ਕੱਲ ਤੋਂ ਕੁਰਾਲੀ ਕਮਿਊਨਿਟੀ ਹੈਲਥ ਸੈਂਟਰ ਵਿੱਚ ਬਤੌਰ ਐਸਐਮਓ ਡਾਕਟਰ ਰਜਿੰਦਰ ਭੂਸ਼ਣ ਨਹੀਂ ਦੇਣਗੇ ਸੇਵਾਵਾਂ। ਕਮਿਊਨਿਟੀ ਹੈਲਥ ਸੈਂਟਰ ਦੀ ਕੁਰਸੀ ਤੇ ਬੈਠ ਦਿੱਤੀ ਅੱਜ ਐਸਐਮਓ ਨੇ ਆਖਰੀ ਇੰਟਰਵਿਊ। ਕੀਤਾ ਅਹਿਮ ਖੁਲਾਸਾ, ਕਿਹਾ ਜਦੋਂ ਮੈਂ ਇਸ ਹਸਪਤਾਲ ਵਿੱਚ ਬਤੌਰ ਐਸਐਮਓ ਆਇਆ ਸੀ ਤਾਂ ਹੋਰ ਡਾਕਟਰ ਇੱਥੇ ਆਉਣ ਤੋਂ ਘਬਰਾਉਂਦੇ ਸਨ। ਡਾਕਟਰ ਭੂਸ਼ਣ ਦੀ ਮਿਹਨਤ ਸਦਕਾ ਦੂਰ-ਦੂਰ ਤੋਂ ਲੋਕ ਆਉਂਦੇ ਨੇ ਇਸ ਹਸਪਤਾਲ ਵਿੱਚ ਆਪਣਾ ਇਲਾਜ ਕਰਵਾਉਣ।
ਇਹੀ ਕਹਾਂਗੇ ਵੀ ਬਹੁਤ ਮੈਨੂੰ ਕੁਰਾਲੀ ਤੋਂ ਬਹੁਤ ਸਹਿਯੋਗ ਮਿਲਿਆ। ਜਦੋਂ ਤਿੰਨ ਸਾਲ ਪਹਿਲਾਂ ਮੈਂ ਐਕਚੁਅਲੀ ਮੇਰੀ ਡੀਆਈਓ ਦੀ ਪੋਸਟ ਸੀ, ਬਹੁਤ ਵੱਡੀ ਪੋਸਟ ਸੀ, ਡਿਸਟ੍ਰਿਕਟ ਇਮਿਊਨਾਈਜੇਸ਼ਨ ਆਫੀਸਰ, ਜਿਹੜੇ ਸਾਰੇ ਜ਼ਿਲ੍ਹੇ ਦਾ ਇੰਚਾਰਜ ਸੀ ਮੈਂ ਵੈਕਸੀਨ ਦਾ, ਕੋਵਿਡ ਵੈਕਸੀਨ ਦਾ। ਜਦੋਂ ਮੈਂ ਮੰਤਰੀ ਜੀ ਨਾਲ, ਲੋਕਲ ਉਸ ਸਮੇਂ ਦੇ ਮੰਤਰੀ ਜੀ ਸੀ, ਉਹਨਾਂ ਨੂੰ ਮੈਂ ਕਿਹਾ ਜੀ ਮੈਂ ਕੁਰਾਲੀ ਜਾਣਾ ਚਾਹੁੰਦਾ, ਤੇ ਸਾਰੇ ਇੱਕਦਮ ਹੈਰਾਨ ਹੋਏ, ਕਹਿੰਦੇ ਕੁਰਾਲੀ ਤਾਂ ਬੜਾ ਪ੍ਰੋਬਲਮੈਟਿਕ ਸਟੇਸ਼ਨ ਹੈ, ਉੱਥੇ ਕੋਈ ਡਾਕਟਰ ਜਾਂਦਾ ਨਹੀਂ, ਮਰੀਜ਼ ਬੜੇ ਪਰੇਸ਼ਾਨ ਹੈ, ਰੋਜ਼ ਲੜਾਈ ਝਗੜੇ ਹੁੰਦੇ ਰਹਿੰਦੇ। ਹੁਣ ਇਸ ਟਾਈਮ ਸਾਡੀ ਪੂਰੀ ਟੀਮ ਹੈ, ਜਿਹੜੀ ਕਿ ਬਹੁਤ ਵਧੀਆ ਟੀਮ ਹੈ। ਸਾਡੇ ਕੋਲ ਸਾਰੀਆਂ ਸਪੈਸ਼ਲਟੀ ਕੰਪਲੀਟ ਹੈ ਇਸ ਟਾਈਮ ਸਾਡੇ ਕੋਲ, ਇਨਕਲੂਡਿੰਗ ਆਈ ਸਰਜਰੀ, ਆਈ ਦੇ ਆਪਰੇਸ਼ਨ ਅਸੀਂ ਇੱਥੇ ਸ਼ੁਰੂ ਕਰਨ ਜਾ ਰਹੇ ਹਾਂ ਦੋ ਚਾਰ ਦਿਨ 'ਚ ਹੀ, ਕਿਉਂਕਿ ਐਵਰੇਜ ਪੰਜ ਸੌ ਤੋਂ ਉੱਪਰ ਉੱਪਰ ਰਹੀ ਹੈ। ਸਾਢੇ ਪੰਜ ਸੌ ਦੇ ਕਰੀਬ ਸਾਡੀ ਓਪੀਡੀ ਡੇਲੀ ਚੱਲ ਰਹੀ ਹੈ। ਹਮੇਸ਼ਾ ਡੇਲੀ ਪੰਜ ਸੌ ਤੋਂ ਉੱਪਰ ਹੁੰਦੀ ਹੈ ਤੇ ਮੈਕਸਿਮਮ ਜਿਵੇਂ ਮੈਂ ਦੱਸਿਆ ਇੱਕ ਸੌ ਪੰਜ ਸੌ ਤਰਾਨਵੇਂ, ਸੌਰੀ, ਪੰਜ ਸੌ ਤਰਾਨਵੇਂ ਓਪੀਡੀ ਅਸੀਂ ਪਹੁੰਚ ਗਏ, ਆਲਮੋਸਟ ਛੇ ਸੌ ਤੱਕ ਅਸੀਂ ਟੱਚ ਕਰ ਗਏ ਹਾਂ। ਇਹ ਸਭ ਤੋਂ ਪਹਿਲਾਂ ਤਾਂ ਇੱਥੇ ਆ ਕੇ ਅਸੀਂ ਸੀਬੀਸੀ ਮਸ਼ੀਨ, ਜਿਹੜੀ ਕਿ ਬੇਸਿਕ ਹੈ, ਜਿਹਨੂੰ ਆਪਾਂ ਸੈੱਲ ਚੈੱਕ ਕਰਨ ਦੀ ਜਾਂ ਇਨਫੈਕਸ਼ਨ ਚੈੱਕ ਕਰਨ ਦੀ ਜਾਂ ਐਚਬੀ ਚੈੱਕ ਕਰਨ ਦੀ, ਉਹ ਮਸ਼ੀਨ ਵੀ ਨਹੀਂ ਸੀ। ਆਂਦੇ ਸਾਰ ਹੀ ਮੈਂ ਵਿਦਇਨ ਇੱਕ ਮੰਥ ਉਹ ਉਹ ਮਸ਼ੀਨ ਦਾ ਇੱਥੇ ਇੰਤਜ਼ਾਮ ਕੀਤਾ। ਸੀਬੀਸੀ ਮਸ਼ੀਨ ਹੈ, ਜਿਸ ਤੋਂ ਬਿਨਾਂ ਕਿ ਕਿਸੇ ਵੀ ਬਿਮਾਰੀ ਦਾ ਇਲਾਜ ਕਰਨਾ ਪੋਸੀਬਲ ਨਹੀਂ ਸੀ। ਖਾਸ ਕਰਕੇ ਜਿਵੇਂ ਮੈਂ ਜੁਲਾਈ ਚ ਆਇਆ, ਜੁਲਾਈ 'ਚ ਡੇਂਗੂ ਸੀਜ਼ਨ ਚੱਲ ਰਿਹਾ ਸੀ, ਹਰ ਛੋਟੀ ਛੋਟੀ ਗੱਲ ਤੇ ਸਾਨੂੰ ਮਰੀਜ਼ ਉੱਥੇ ਭੇਜਣਾ ਪੈ ਰਿਹਾ ਸੀ ਕਿਉਂਕਿ ਸੈੱਲ ਚੈੱਕ ਹੀ ਨਹੀਂ ਹੁੰਦੇ ਸੀ ਸਭ।
ਕਹਿੰਦੇ ਨੇ ਕਿ ਜੇਕਰ ਕਿਸੇ ਦੇ ਵਿੱਚ ਕੰਮ ਕਰਨ ਦਾ ਜਨੂੰਨ ਹੁੰਦਾ ਹੈ ਅਤੇ ਉਸ ਇੱਕ ਨਾ ਇੱਕ ਦਿਨ ਸਫਲਤਾ ਹਾਸਲ ਕਰ ਹੀ ਲੈਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਗੱਲ ਕਰੀਏ ਕੁਰਾਲੀ ਦੇ ਕਮਿਊਨਿਟੀ ਹੈਲਥ ਸੈਂਟਰ ਦੀ, ਇੱਕ ਵਕਤ ਅਜਿਹਾ ਸੀ ਕਿ ਇੱਥੇ ਦਵਾਈਆਂ ਲੈਣ ਦੇ ਲਈ ਲੋਕਾਂ ਨੂੰ ਬਾਹਰ ਧਰਨਾ ਵੀ ਲਾਉਣਾ ਪੈਂਦਾ ਸੀ। ਇੱਥੇ ਤੱਕ ਕਿ ਤੇਈ ਦਿਨ ਅਸੀਂ ਵੀ ਖੁਦ ਇੱਥੇ ਧਰਨਾ ਲਗਾਇਆ ਤੇ ਇਸ ਤੋਂ ਇਲਾਵਾ ਵੀ ਮਾਰਸ਼ਲ ਗਰੁੱਪ ਵੱਲੋਂ ਵੀ ਇੱਥੇ ਲਗਾਤਾਰ ਤਿੰਨ ਮਹੀਨੇ ਧਰਨਾ ਲਗਾਇਆ ਗਿਆ ਸੀ ਤਾਂ ਕਿ ਇੱਥੇ ਸੁਵਿਧਾਵਾਂ ਬਿਹਤਰ ਹੋ ਸਕਣ। ਅਤੇ ਜਦੋਂ ਡਾਕਟਰ ਰਜਿੰਦਰ ਭੂਸ਼ਣ ਇੱਥੇ ਆਏ ਤਾਂ ਉਸ ਤੋਂ ਪਹਿਲਾਂ ਦੇ ਹਾਲਾਤ ਕੁਝ ਹੋਰ ਸਨ, ਪਰ ਇਸ ਤੋਂ ਬਾਅਦ ਸਾਰੇ ਹਾਲਾਤ ਬਦਲਣੇ ਸ਼ੁਰੂ ਹੋ ਗਏ। ਜਿੱਥੇ ਇਸ ਹਸਪਤਾਲ ਨੂੰ ਰੈਫਰ ਹਸਪਤਾਲ ਕਿਹਾ ਜਾਂਦਾ ਸੀ, ਡਾਕਟਰ ਰਜਿੰਦਰ ਭੂਸ਼ਣ ਦੇ ਆਉਣ ਤੋਂ ਬਾਅਦ ਇੱਥੇ ਮਰੀਜ਼ਾਂ ਦਾ ਇਲਾਜ ਸ਼ੁਰੂ ਹੋ ਚੁੱਕਿਆ ਹੈ ਅਤੇ ਮਰੀਜ਼ਾਂ ਨੂੰ ਇਸ ਹਸਪਤਾਲ ਦਾ ਫਾਇਦਾ ਹੋਣ ਲੱਗਿਆ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇਹ ਤਸਵੀਰਾਂ ਇਹ ਸ਼ੈੱਡ ਦੀਆਂ ਦਿਖਾਣ, ਜਿੱਥੇ ਕਿ ਹੁਣ ਮਰੀਜ਼ਾਂ ਨੂੰ ਪਰਚੀ ਕੱਟਣ ਦੇ ਲਈ ਬਿਹਤਰ ਲਾਈਨਾਂ ਵਿੱਚ ਲੱਗਣਾ ਪੈਂਦਾ ਹੈ ਤੇ ਉੱਪਰ ਬਕਾਇਦਾ ਪੰਖੇ ਵੀ ਲੱਗੇ ਹੋਏ ਨੇ ਅਤੇ ਇਸ ਤੋਂ ਪਹਿਲਾਂ ਮਰੀਜ਼ ਅੰਦਰ ਲਾਈਨਾਂ ਵਿੱਚ ਲੱਗੇ ਹੁੰਦੇ ਸਨ ਤੇ ਉੱਥੇ ਕਾਫੀ ਭੀੜ ਵੀ ਹੁੰਦੀ ਸਨ ਤੇ ਧੱਕਾ ਮੁੱਕੀ ਹੁੰਦੀ ਸੀ, ਤੇ ਹੁਣ ਬਕਾਇਦਾ ਚਾਰ ਕਾਊਂਟਰ ਜਿਹੜੇ ਆ ਉਹ ਬਣਾਏ ਗਏ ਨੇ, ਜਿਸ ਦੇ ਵਿੱਚ ਬੜੇ ਆਰਾਮ ਦੇ ਨਾਲ, ਹਾਲਾਂਕਿ ਸਵੇ- ਸਵੇਰੇ ਸਵੇਰੇ ਇੱਥੇ ਤਕਰੀਬਨ ਰਸ਼ ਕਾਫੀ ਜ਼ਿਆਦਾ ਹੁੰਦਾ ਹੈ, ਪਰ ਜੂੰ ਜਿਸ ਤਰ੍ਹਾਂ ਅੱਗੇ ਸਮਾਂ ਵੱਧਦਾ ਜਾਂਦਾ ਹੈ ਤੇ ਰਸ਼ ਘਟਦਾ ਜਾਂਦਾ ਹੈ ਅਤੇ ਆਰਾਮ ਦੇ ਨਾਲ ਇੱਥੇ ਦਸ ਰੁਪਏ ਦੇ ਵਿੱਚ ਪਰਚੀ ਕੱਟਣ ਤੋਂ ਬਾਅਦ ਬਿਹਤਰ ਇਲਾਜ ਵੀ ਜਿਹੜਾ ਮਰੀਜ਼ਾਂ ਦਾ ਹੋ ਜਾਂਦਾ ਹੈ। ਇੱਥੇ ਤੱਕ ਕਿ ਜਦੋਂ ਡਾਕਟਰ ਰਜਿੰਦਰ ਭੂਸ਼ਣ ਇੱਥੇ ਆਏ ਤਾਂ ਉਸ ਤੋਂ ਬਾਅਦ ਲਗਾਤਾਰ ਕਦੀ ਕਈ ਵਧੀਆ ਚੰਗੇ ਡਾਕਟਰ ਵੀ ਇੱਥੇ ਆਏ ਨੇ, ਜੋ ਕਿ ਰੋਜ਼ਾਨਾ ਮਰੀਜ਼ਾਂ ਦਾ ਇਲਾਜ ਵੀ ਕਰਦੇ ਨੇ। ਤੇ ਇੱਥੇ ਦੀ ਨਹੀਂ, ਇੱਥੇ ਹੁਣ ਡਿਲੀਵਰੀ ਵੀ ਜ਼ਿਆਦਾ ਹੋਣ ਲੱਗੀ ਹੈ। ਜਿਹੜੇ ਲੋਕ ਚੰਡੀਗੜ੍ਹ ਪੀਜੀਆਈ ਨੂੰ ਜਾਂਦੇ ਸਨ ਤੇ ਹੁਣ ਇੱਥੇ ਡਿਲੀਵਰੀ ਉਹਨਾਂ ਮਹਿਲਾਵਾਂ ਦੀ ਹੋਣ ਲੱਗੀ ਹੈ ਤੇ ਇੱਥੇ ਇਲਾਜ ਵੀ ਵਧੀਆ ਹੁੰਦਾ ਹੈ। ਅੱਜ ਡਾਕਟਰ ਰਜਿੰਦਰ ਭੂਸ਼ਣ ਦੀ ਰਿਟਾਇਰਮੈਂਟ ਹੋਣ ਜਾ ਰਹੀ ਹੈ। ਅੱਜ ਤੋਂ ਬਾਅਦ ਉਹ ਇਸ ਹਸਪਤਾਲ ਦੇ ਵਿੱਚ ਬੈਠੇ ਨਹੀਂ ਦਿਖਣਗੇ। ਫਿਲਹਾਲ ਹਜੇ ਉਹਨਾਂ ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਇਹ ਵੀ ਗੱਲ ਕਹੀ ਹੈ ਕਿ ਕੁਰਾਲੀ ਵਾਸੀਆਂ ਦੇ ਨਾਲ ਉਹਨਾਂ ਦਾ ਲਗਾਵ ਕਾਫੀ ਹੈ ਤੇ ਉਹ ਕੋਸ਼ਿਸ਼ ਕਰਨਗੇ ਕਿ ਇੱਥੇ ਹੀ ਕਿਤੇ ਨੇੜੇ ਤੇੜੇ ਸੇਵਾ ਜ਼ਰੂਰ ਕਰਨ, ਤਾਂ ਕਿ ਜੋ ਗਰੀਬ ਲੋਕ ਨੇ ਉਹਨਾਂ ਦਾ ਮੁਫਤ ਦੇ ਵਿੱਚ ਵੀ ਇਲਾਜ ਕੀਤਾ ਜਾ ਸਕੇ ਅਤੇ ਜਿਹੜੇ ਲੋਕ ਪੈਸੇ ਖਰਚ ਸਕਦੇ ਨੇ ਉਹਨਾਂ ਮਹਿੰਗੇ ਹਸਪਤਾਲਾਂ ਦੇ ਵਿੱਚ ਜਾਣ ਦੀ ਉਹਨਾਂ ਨੂੰ ਜ਼ਰੂਰਤ ਨਾ ਪਵੇ। ਕੀ ਕਹਿਣਾ ਡਾਕਟਰ ਰਜਿੰਦਰ ਭੂਸ਼ਣ ਦਾ, ਜੋ ਕਿ ਅੱਜ ਰਿਟਾਇਰ ਹੋਣ ਵਾਲੇ ਨੇ ਅਤੇ ਕੱਲ ਤੋਂ ਇਸ ਹਸਪਤਾਲ ਦੇ ਵਿੱਚ ਸੇਵਾਵਾਂ ਨਿਭਾਉਂਦੇ ਉਹ ਨਹੀਂ ਦਿਖਣਗੇ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਡਾਕਟਰ ਸਾਹਿਬ, ਅੱਜ ਆਖਰੀ ਦਿਨ ਹੈ ਅਹ, ਇਸ ਹਸਪਤਾਲ ਦੇ ਵਿੱਚ ਸੇਵਾ ਨਿਭਾਉਂਦੇ ਹੋਏ, ਕਿਸ ਕਿਸ ਤਰ੍ਹਾਂ ਲੱਗ ਰਿਹਾ ਹੈ ਜੀ?
ਹਾਂਜੀ, ਚਲੋ ਪਹਿਲਾਂ ਤਾਂ ਸਾਰਿਆਂ ਨੂੰ ਚਲੋ ਇਹੀ ਕਹਾਂਗੇ ਵੀ ਬਹੁਤ ਮੈਨੂੰ ਕੁਰਾਲੀ ਤੋਂ ਬਹੁਤ ਸਹਿਯੋਗ ਮਿਲਿਆ। ਜਦੋਂ ਤਿੰਨ ਸਾਲ ਪਹਿਲਾਂ ਮੈਂ ਐਕਚੁਅਲੀ ਮੇਰੀ ਡੀਆਈਓ ਦੀ ਪੋਸਟ ਸੀ, ਬਹੁਤ ਵੱਡੀ ਪੋਸਟ ਸੀ, ਡਿਸਟ੍ਰਿਕਟ ਇਮਿਊਨਾਈਜੇਸ਼ਨ ਆਫੀਸਰ, ਜਿਹੜੇ ਸਾਰੇ ਜ਼ਿਲ੍ਹੇ ਦਾ ਇੰਚਾਰਜ ਸੀ ਮੈਂ ਵੈਕਸੀਨ ਦਾ, ਕੋਵਿਡ ਵੈਕਸੀਨ ਦਾ। ਜਦੋਂ ਮੈਂ ਮੰਤਰੀ ਜੀ ਨਾਲ, ਲੋਕਲ ਉਸ ਸਮੇਂ ਦੇ ਮੰਤਰੀ ਜੀ ਸੀ, ਉਹਨਾਂ ਨੂੰ ਮੈਂ ਕਿਹਾ ਜੀ ਮੈਂ ਕੁਰਾਲੀ ਜਾਣਾ ਚਾਹੁੰਦਾ, ਤੇ ਸਾਰੇ ਇੱਕਦਮ ਹੈਰਾਨ ਹੋਏ, ਕਹਿੰਦੇ ਕੁਰਾਲੀ ਤਾਂ ਬੜਾ ਪ੍ਰੋਬਲਮੈਟਿਕ ਸਟੇਸ਼ਨ ਹੈ, ਉੱਥੇ ਕੋਈ ਡਾਕਟਰ ਜਾਂਦਾ ਨਹੀਂ, ਮਰੀਜ਼ ਬੜੇ ਪਰੇਸ਼ਾਨ ਹੈ, ਰੋਜ਼ ਲੜਾਈ ਝਗੜੇ ਹੁੰਦੇ ਰਹਿੰਦੇ। ਤੇ ਮੈਂ ਕਿਹਾ ਜੀ ਮੈਂ ਇਸੇ ਕਰਕੇ ਉੱਥੇ ਜਾ ਰਿਹਾ, ਮੈਨੂੰ ਪਤਾ ਲੱਗਿਆ ਵੀ ਉੱਥੇ ਡਾਕਟਰ ਦੀ ਜ਼ਰੂਰਤ ਹੈ, ਕਿਉਂਕਿ ਉੱਥੇ ਡਾਕਟਰ ਦੀ ਜ਼ਰੂਰਤ, ਕੋਈ ਡਾਕਟਰ ਨਹੀਂ, ਇਸੇ ਕਰਕੇ ਮਰੀਜ਼ ਪਰੇਸ਼ਾਨ ਹੈ। ਤੇ ਮੇਰਾ ਆਫਿਸ ਕੰਮ 'ਚ ਕੋਈ ਇੰਟਰਸਟ ਨਹੀਂ ਸੀ, ਮੈਂ ਉਹਨਾਂ ਦੀ ਬੇਨਤੀ ਕਰਕੇ ਇੱਥੇ ਆਇਆ। ਤਿੰਨ ਸਾਲ ਮੈਂ ਇੱਥੇ ਆਇਆ। ਜਦੋਂ ਆਇਆ ਤਾਂ ਮੈਂ ਇੱਥੇ ਕਿਸੇ ਨੂੰ ਵੀ ਨਹੀਂ ਜਾਣਦਾ ਸੀ, ਪਰ ਅੱਜ ਤੁਹਾਨੂੰ ਪਤਾ ਕਿ ਮੈਂ ਹਰੇਕ ਕੁਰਾਲੀ ਦੇ ਆਪਦੇ ਆਪ ਨੂੰ ਬਹੁਤ, ਮੇਰੇ ਬਹੁਤ ਇੱਥੇ ਦੋਸਤ ਬਣ ਗਏ, ਬਹੁਤ ਅੱਛੇ ਅੱਛੇ ਮੈਨੂੰ ਦੋਸਤ ਮਿਲੇ ਇੱਥੇ ਕੁਰਾਲੀ ਆ ਕੇ, ਬਹੁਤ ਵਧੀਆ ਮੇਰਾ ਰਿਹਾ। ਮੈਂ ਸਭ ਨੂੰ ਇਹ ਕਹਾਂ ਵੀ ਕੁਰਾਲੀ ਕੁਰਾਲੀ ਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਮੈਂ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ।
ਅ, ਜਦੋਂ ਡਾਕਟਰ ਸਾਹਿਬ ਤੁਸੀਂ ਕੁਰਾਲੀ ਚ ਆਏ ਸੀਗੇ ਤੇ ਸਮੱਸਿਆਵਾਂ ਕੀ ਸੀਗੀਆਂ ਸਭ ਤੋਂ ਵੱਧ ਤੇ ਹੁਣ ਉਹ ਕਿਸ ਤਰ੍ਹਾਂ ਸਹੀ ਹੋਈਆਂ?
ਜਿਵੇਂ ਦੱਸਿਆ, ਸਭ ਤੋਂ ਜਿਹੜੀ ਵੱਡੀ ਸਮੱਸਿਆ ਸੀ, ਇੱਥੇ ਕੋਈ ਡਾਕਟਰ ਆਉਣ ਨੂੰ ਤਿਆਰ ਨਹੀਂ ਸੀ, ਕੋਈ ਇੱਥੇ ਡਾਕਟਰ ਨਹੀਂ ਸੀ। ਚਲੋ ਆ ਕੇ ਮੈਂ ਇੱਥੇ ਕੰਮ ਸ਼ੁਰੂ ਕੀਤਾ, ਥੋੜ੍ਹੇ ਥੋੜ੍ਹੇ ਮਰੀਜ਼ਾਂ ਦਾ ਕੌਨਫੀਡੈਂਸ ਵਧਿਆ, ਡਾਕਟਰ ਦਵਿੰਦਰ ਆ ਗਏ। ਉਸ ਤੋਂ ਬਾਅਦ ਫਿਰ ਹੌਲੀ ਹੌਲੀ ਜਦੋਂ ਕੰਮ ਵਧਣਾ ਸ਼ੁਰੂ ਹੋਇਆ, ਫਿਰ ਇੱਕ ਇੱਕ ਡਾਕਟਰ ਨੇ ਹੋਰ ਆਏ, ਡਾਕਟਰ ਸਾਹਿਲ ਆਏ, ਡਾਕਟਰ ਮਨੋਜ ਆਏ। ਕੰਮ 'ਚ ਤਾਂ ਦੇਖੋ, ਚੱਲਦੇ ਕੰਮ 'ਚ ਤਾਂ ਸਾਰੇ ਡਾਕਟਰ ਆਉਣ ਲੱਗ ਗਏ। ਫਿਰ ਹੁਣ ਇਸ ਟਾਈਮ ਸਾਡੀ ਪੂਰੀ ਟੀਮ ਹੈ, ਜਿਹੜੀ ਕਿ ਬਹੁਤ ਵਧੀਆ ਟੀਮ ਹੈ। ਸਾਡੇ ਕੋਲ ਸਾਰੀਆਂ ਸਪੈਸ਼ਲਟੀ ਕੰਪਲੀਟ ਹੈ ਇਸ ਟਾਈਮ ਸਾਡੇ ਕੋਲ, ਇਨਕਲੂਡਿੰਗ ਆਈ ਸਰਜਰੀ। ਆਈ ਦੇ ਆਪਰੇਸ਼ਨ ਅਸੀਂ ਇੱਥੇ ਸ਼ੁਰੂ ਕਰਨ ਜਾ ਰਹੇ ਹਾਂ ਦੋ ਚਾਰ ਦਿਨ 'ਚ ਹੀ, ਕਿਉਂਕਿ ਸਾਡਾ ਮਸ਼ੀਨ ਦੀ ਪ੍ਰੋਬਲਮ ਸੀ। ਆਪਰੇਸ਼ਨ ਹੁਣ ਵੀ ਹੁੰਦੇ, ਪਰ ਹੁਣ ਅਸੀਂ ਸਾਡੇ ਜਿਹੜੇ ਡਾਕਟਰ ਜਾ ਕੇ ਖਰੜ ਜਾ ਕੇ ਆਪਰੇਸ਼ਨ ਕਰਦੇ ਆ। ਕੋਸ਼ਿਸ਼ ਮੈਂ ਕੀਤੀ ਸੀ ਵੀ ਮੈਂ ਆਪਦੇ ਹੁੰਦੇ ਹੁੰਦੇ ਇੱਥੇ ਆਈ ਦੇ ਆਪਰੇਸ਼ਨ ਸ਼ੁਰੂ ਕਰ ਜਾਂ, ਪਰ ਚਲੋ ਕੁਝ ਕੋਡ ਆਫ ਕੰਡਕਟ ਕਰਕੇ ਜੋ ਮਸ਼ੀਨਾਂ ਇੱਥੇ ਨਵੀਆਂ ਨਹੀਂ ਡਿਲੀਵਰ ਹੋ ਸਕੀਆਂ, ਤਾਂ ਉਮੀਦ ਹੈ ਵੀ ਨੈਕਸਟ ਮੰਥ ਉਹ ਵੀ ਇੱਥੇ ਆ ਜਾਣਗੀਆਂ। ਇਸ ਤੋਂ ਬਿਨਾਂ ਸਾਰੇ ਸਰਜਰੀ ਦੇ ਆਪਰੇਸ਼ਨ, ਆਰਥੋ ਦੇ ਆਪਰੇਸ਼ਨ, ਗਾਇਨੀ ਦੇ ਆਪਰੇਸ਼ਨ ਤਾਂ ਤੁਹਾਨੂੰ ਪਤਾ ਹੈ ਪਹਿਲਾਂ ਹੁੰਦੇ ਹੀ ਹੁੰਦੇ ਇੱਥੇ।
ਓਵਰਆਲ ਸਰ, ਤਿੰਨ ਸਾਲ ਦਾ ਤੁਹਾਡਾ ਇੱਥੇ ਐਕਸਪੀਰੀਅੰਸ ਰਿਹਾ ਜੀ, ਅਹ ਕਿਵੇਂ ਦਾ ਫੀਲ ਕਰਦੇ ਹੋ ਸ਼ਹਿਰ ਦੇ ਨਾਲ, ਕਿਸ ਤਰ੍ਹਾਂ ਦਾ ਲੋਕਾਂ ਦੇ ਨਾਲ ਰਾਬਤਾ ਰਿਹਾ, ਕਿੰਨਾ ਕੁ ਸਹਿਯੋਗ ਰਿਹਾ ਲੋਕਾਂ ਦੇ?
ਹਾਂ, ਮੈਨੂੰ ਇਹ ਲੱਗਦਾ ਵੀ ਮੇਰਾ ਜੋ ਇਹ ਬੈਸਟ ਪੀਰੀਅਡ ਰਿਹਾ ਲਾਈਫ ਦਾ ਨਾ, ਜੋ ਮੇਰਾ ਇਸ ਤਿੰਨ ਸਾਲ ਬਹੁਤ ਵਧੀਆ ਰਹੇ, ਬਹੁਤ ਸਹਿਯੋਗ ਮਿਲਿਆ ਮੈਨੂੰ ਕੁਰਾਲੀ ਦਾ। ਜੋ ਮੈਂ ਪਹਿਲਾਂ ਮੈਨੂੰ ਕਿਸੇ ਨੇ ਫੀਡਬੈਕ ਦਿੱਤੀ ਸੀ, ਉਹਦੇ ਐਗਜ਼ੈਕਟਲੀ ਆਪੋਜ਼ਿਟ ਮੈਨੂੰ ਇੱਥੇ ਰਿਸਪੌਂਸ ਮਿਲਿਆ। ਬਹੁਤ ਅੱਛੇ ਲੋਕ ਹੈ, ਬਹੁਤ ਵਧੀਆ ਰਿਸਪੌਂਸ ਦਿੱਤਾ ਹਰ ਪਾਸਿਓਂ ਉਹਨਾਂ ਨੇ, ਤਨ ਮਨ ਤੇ ਧਨ 'ਚ ਕਿਸੇ ਪਾਸਿਓਂ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰਹੀ। ਬਹੁਤ ਮਤਲਬ ਕਿ ਮੈਂ ਇਹੀ ਕਹੂੰਗਾ ਵੀ ਜੇ ਲੋਕਲ ਲੋਕਾਂ ਦਾ ਸਹਿਯੋਗ ਨਾ ਹੁੰਦਾ ਤਾਂ ਸ਼ਾਇਦ ਹਸਪੀਟਲ ਦੀ ਇੰਨੀ ਡਿਵੈਲਪਮੈਂਟ ਮੈਂ ਨਾ ਕਰ ਸਕਦਾ। ਸਾਰੇ ਪ੍ਰੈਸ ਵੀਰਾਂ ਦਾ ਵੀ ਬਹੁਤ ਸਹਿਯੋਗ ਰਿਹਾ, ਉਹਨਾਂ ਨੇ ਵੀ ਹਮੇਸ਼ਾ ਪੋਜ਼ਿਟਿਵ ਰਿਪੋਰਟਿੰਗ ਦਿੱਤੀ ਹਸਪੀਟਲ ਦੀ। ਅਸੀਂ ਆਪਦੇ ਵੱਲੋਂ ਤਾਂ ਕੰਮ ਚਲੋ ਕਿੱਥੇ ਕੋਸ਼ਿਸ਼ ਕੀਤੀ, ਪਰ ਚਲੋ ਫਿਰ ਵੀ ਕੰਮ ਕਰਦੇ ਕਰਦੇ ਕਈ ਵਾਰੀ ਗਲਤੀ ਵੀ ਹੋ ਜਾਂਦੀ, ਤੇ ਕਿਸੇ ਨੇ ਵੀ ਕੋਈ ਨੈਗੇਟਿਵ ਸਾਡੇ ਵੱਲ ਰਿਪੋਰਟ ਨਹੀਂ ਦਿੱਤੀ।
ਐਸ ਐਸਐਮਓ ਐਸਐਮਓ ਸਾਹਿਬ, ਜਦੋਂ ਤੁਸੀਂ ਇੱਥੇ ਆਏ ਸੀਗੇ ਤੇ ਉਰੇ ਕਾਫੀ ਜਿਹੜੇ ਘੱਟ ਮਰੀਜ਼ ਆਉਂਦੇ ਸੀਗੇ, ਤੁਹਾਡੇ ਕੋਲ ਇੱਕ ਵੱਡਾ ਅਹੁਦਾ ਹੈ, ਪਰ ਪਹਿਲੀ ਵਾਰ ਦੇਖਿਆ ਗਿਆ ਵੀ ਐਸਐਮਓ ਸਾਹਿਬ ਖੁਦ ਜਿਹੜੀ ਚਾਰ ਚਾਰ ਸੌ ਪੰਜ ਪੰਜ ਸੌ ਮਰੀਜ਼ਾਂ ਦੀ ਓਪੀਡੀ ਦੇਖ ਰਹੇ ਹੈ।
ਅਹ ਸਰ ਕਾਫੀ
ਅਹ ਕਿਸ ਤਰ੍ਹਾਂ ਲੱਗਦਾ ਸੀਗਾ, ਕਿਉਂਕਿ ਤੁਹਾਡੇ ਕੋਲ ਪੂਰੇ ਹਸਪਤਾਲ ਦਾ ਚਾਰਜ ਸੀਗਾ ਤੇ ਕਾਫੀ ਓਪੜਾ ਵੀ ਆਉਂਦੀ ਸੀਗੇ?
ਹਾਂ, ਦੇਖੋ, ਜਦੋਂ ਅਸੀਂ ਆਏ ਇੱਥੇ ਅਪਰੋਕਸੀਮੇਟਲੀ ਡੇਢ ਸੌ ਦੀ ਓਪੀਡੀ ਸੀ। ਅੱਜ ਸਾਡੀ ਓਪੀਡੀ ਪੰਜ ਸੌ ਤਿਰਾਸੀ ਓਪੀਡੀ ਮੈਕਸਿਮਮ ਰਹੀ ਹੈ, ਪਰ ਐਵਰੇਜ ਪੰਜ ਸੌ ਤੋਂ ਉੱਪਰ ਉੱਪਰ ਰਹੀ ਹੈ। ਸਾਢੇ ਪੰਜ ਸੌ ਦੇ ਕਰੀਬ ਸਾਡੀ ਓਪੀਡੀ ਡੇਲੀ ਚੱਲ ਰਹੀ ਹੈ। ਹਮੇਸ਼ਾ ਡੇਲੀ ਪੰਜ ਸੌ ਤੋਂ ਉੱਪਰ ਹੁੰਦੀ ਹੈ ਤੇ ਮੈਕਸਿਮਮ ਜਿਵੇਂ ਮੈਂ ਦੱਸਿਆ ਇੱਕ ਸੌ ਪੰਜ ਸੌ ਤਿਰਾਨਵੇਂ, ਸੌਰੀ, ਪੰਜ ਸੌ ਤਿਰਾਨਵੇਂ ਓਪੀਡੀ ਅਸੀਂ ਪਹੁੰਚ ਗਏ। ਆਲਮੋਸਟ ਛੇ ਸੌ ਤੱਕ ਅਸੀਂ ਟੱਚ ਕਰ ਗਏ ਹਾਂ। ਕੋਸ਼ਿਸ਼ ਮੇਰੀ ਸੀ ਵੀ ਛੇ ਸੌ ਦਾ ਆંકੜਾ ਵੀ ਟੱਚ ਕਰ ਦਈਏ, ਪਰ ਚਲੋ ਪੰਜ ਸੌ ਤਿਰਾਨਵੇਂ ਵੀ ਬਹੁਤ ਹੁੰਦੀ ਓਪੀਡੀ, ਜਿਹੜੀ ਕਿ ਅਸੀਂ ਨਾ ਸਾਡੇ ਇੱਕ ਗਰੁੱਪ ਬਣਿਆ ਹੋਇਆ ਜੀ, ਸਾਰੇ ਪੰਜਾਬ ਦੇ ਡਾਕਟਰ ਹਸਪਤਾਲਾਂ ਦੀ ਓਪੀਡੀ ਹੁੰਦੀ ਹੈ। ਤੇ ਮੈਂ ਦੱਸਾਂ ਵੀ ਸਾਡੀ ਸੀਐਚਸੀ ਲੈਵਲ ਤੇ ਤਾਂ ਬੈਸਟ ਓਪੀਡੀ ਹੈ ਹੀ ਹੈ, ਈਵਨ ਬਹੁਤ ਸਾਰੇ ਐਸਡੀਐਚ ਜਿਹੜੇ ਮਤਲਬ ਕਿ ਵੱਡੇ ਹਸਪਤਾਲ ਹੈ ਤੇ ਡੀਐਚ ਦੇ ਬਰਾਬਰ ਹੈ ਓਪੀਡੀ। ਇੰਨੀ ਬਹੁਤ ਸਾਰੇ ਵੱਡੇ ਵੱਡੇ ਹਸਪਤਾਲਾਂ ਦੀ ਓਪੀਡੀ ਵੀ ਨਹੀਂ ਜਿੰਨੀ ਕਿ ਸਾਡੀ ਇੱਥੇ ਓਪੀਡੀ ਹੈ।
ਇੱਕ ਟਾਈਮ ਸੀਗਾ ਜਦੋਂ ਡਿਲੀਵਰੀ ਕੇਸ ਕਰਵਾਉਣ ਦੇ ਲਈ ਸੋਚਣਾ ਪੈਂਦਾ ਸੀਗਾ ਵੀ ਕੁਰਾਲੀ ਦੇ ਹਸਪਤਾਲ ਜਾਈਏ ਜਾਂ ਨਾ ਜਾਈਏ। ਹੁਣ ਜੇਕਰ ਕੋਈ ਕਹਿੰਦਾ ਵੀ ਡਿਲੀਵਰੀ ਕਰਵਾਉਣੀ ਹੈ ਤਾਂ ਉਹ ਕਹਿੰਦਾ ਕੁਰਾਲੀ ਦੇ ਹਸਪਤਾਲ ਦੇ ਵਿੱਚ ਹੀ ਜਾਓ। ਸਰ, ਕਿਸ ਤਰ੍ਹਾਂ ਵੱਖਰਾ ਕੀਤਾ ਹੈ?
ਇਹ ਦੇਖੋ, ਸਭ ਤੋਂ ਪਹਿਲਾਂ ਤਾਂ ਪਹਿਲੀ ਤਾਂ ਗੱਲ ਇਹ ਹੁੰਦੀ ਨਾ, ਜਿਵੇਂ ਆਪਾਂ ਸਾਰੇ ਡਾਕਟਰਾਂ ਨੂੰ ਮੋਟੀਵੇਸ਼ਨ ਦਿੱਤੀ ਵੀ ਕੋਈ ਨਹੀਂ ਕੋਈ ਪ੍ਰੋਬਲਮ ਹੈ, ਮੈਂ ਤੁਹਾਡੇ ਨਾਲ ਖੜਾ ਹਾਂ। ਦੇਖੋ, ਅਸੀਂ ਇਹੀ ਕਹਾਂਗੇ ਵੀ ਕੰਮ ਕਰਦੇ ਗਲਤੀਆਂ ਵੀ ਹੋ ਜਾਂਦੀਆਂ। ਚਲੋ ਰੱਬ ਦੀ ਕਿਰਪਾ ਨਾਲ ਕੋਈ ਇਹ ਸਾਡੇ ਹਜੇ ਤੱਕ ਕੋਈ ਮਿਸ ਹੈਪਨਿੰਗ ਨਹੀਂ ਹੋਈ। ਸਾਰੇ ਇਹੀ ਡਰਦੇ ਸੀ ਵੀ ਜੇ ਕੁਝ ਹੋ ਗਿਆ ਤਾਂ ਕੀ ਹੋਊਗਾ, ਪ੍ਰੈਸ ਰੌਲਾ ਪਊਗਾ, ਇਹ ਹੋਊਗਾ। ਮੈਂ ਉਹਨਾਂ ਨੂੰ ਵਿਸ਼ਵਾਸ ਦਿੱਤਾ ਵੀ ਕੋਈ ਨਹੀਂ, ਦੇਖੋ ਜੇ ਆਪਾਂ ਕੰਮ ਕਰਾਂਗੇ ਗਲਤੀਆਂ ਹੋਣਗੀਆਂ, ਮੈਂ ਨਹੀਂ ਕਹਿੰਦਾ ਗਲਤੀਆਂ ਨਹੀਂ ਹੁੰਦੀਆਂ, ਪਰ ਆਪਣੀ ਉਹ ਅਟੈਂਸ਼ਨ ਆਪਾਂ ਨੂੰ ਲੋਕਾਂ ਨੂੰ ਇਹ ਪਤਾ ਹੋਣੀ ਚਾਹੀਦੀ ਵੀ ਇਹਦੀ ਅਟੈਂਸ਼ਨ ਕੋਈ ਗਲਤ ਅਟੈਂਸ਼ਨ ਨਹੀਂ ਸੀ, ਇਹਨੇ ਜੋ ਕੀਤਾ ਚੰਗੇ ਮਨ ਨਾਲ ਕੰਮ ਕੀਤਾ, ਤਾਂ ਉਹੀ ਚੀਜ਼ ਦਾ ਸਾਨੂੰ ਸਹਿਯੋਗ ਮਿਲ ਰਿਹਾ, ਉਸੇ ਕਰਕੇ ਅਸੀਂ ਆਪਦੇ ਆਪ ਨੂੰ ਕਾਮਯਾਬ ਕਰ ਰਹੇ ਹਾਂ।
ਪੰਜਾਬ ਸਰਕਾਰ ਵੱਲੋਂ ਹਸਪਤਾਲ ਨੂੰ ਵਧੀਆ ਕਰਨ ਦੇ ਲਈ ਹੋਰ ਕਿਹੜੇ-ਕਿਹੜੇ ਕੰਮ ਕੀਤੇ ਜਾ ਰਹੇ ਸੀ?
ਦੇਖੋ, ਜਦੋਂ ਇੱਥੇ ਆਏ ਆ, ਸਭ ਤੋਂ ਪਹਿਲਾਂ ਤਾਂ ਇੱਥੇ ਆ ਕੇ ਅਸੀਂ ਸੀਬੀਸੀ ਮਸ਼ੀਨ, ਜਿਹੜੀ ਕਿ ਬੇਸਿਕ ਹੈ, ਜਿਹਨੂੰ ਆਪਾਂ ਸੈੱਲ ਚੈੱਕ ਕਰਨ ਦੀ ਜਾਂ ਇਨਫੈਕਸ਼ਨ ਚੈੱਕ ਕਰਨ ਦੀ ਜਾਂ ਐਚਬੀ ਚੈੱਕ ਕਰਨ ਦੀ, ਉਹ ਮਸ਼ੀਨ ਵੀ ਨਹੀਂ ਸੀ। ਆਂਦੇ ਸਾਰ ਹੀ ਮੈਂ ਵਿਦਇਨ ਇੱਕ ਮੰਥ ਉਹ ਉਹ ਮਸ਼ੀਨ ਦਾ ਇੱਥੇ ਇੰਤਜ਼ਾਮ ਕੀਤਾ। ਸੀਬੀਸੀ ਮਸ਼ੀਨ ਹੈ, ਜਿਸ ਤੋਂ ਬਿਨਾਂ ਕਿ ਕਿਸੇ ਵੀ ਬਿਮਾਰੀ ਦਾ ਇਲਾਜ ਕਰਨਾ ਪੋਸੀਬਲ ਨਹੀਂ ਸੀ। ਖਾਸ ਕਰਕੇ ਮੈਂ ਜੁਲਾਈ 'ਚ ਆਇਆ, ਜੁਲਾਈ 'ਚ ਡੇਂਗੂ ਸੀਜ਼ਨ ਚੱਲ ਰਿਹਾ ਸੀ, ਹਰ ਛੋਟੀ ਛੋਟੀ ਗੱਲ ਤੇ ਸਾਨੂੰ ਮਰੀਜ਼ ਉੱਥੇ ਭੇਜਣਾ ਪੈ ਰਿਹਾ ਸੀ ਕਿਉਂਕਿ ਸੈੱਲ ਚੈੱਕ ਹੀ ਨਹੀਂ ਹੁੰਦੇ ਸੀ। ਸਭ ਤੋਂ ਪਹਿਲੇ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਸਾਡੇ ਸੀਬੀਸੀ ਮਸ਼ੀਨ ਆ ਗਈ, ਫਿਰ ਬਾਕੀ ਟੈਸਟ ਵੀ ਹੋਣ ਲੱਗ ਗਏ। ਉਸ ਤੋਂ ਬਿਨਾਂ ਸਾਡੇ ਕੋਲ ਨਵੀਂ ਐਕਸਰੇ ਦੀ ਮਸ਼ੀਨ ਆ ਗਈ। ਆਲਦੋ ਸਾਡੀ ਐਕਸਰੇ ਮਸ਼ੀਨ ਪਹਿਲਾਂ ਵੀ ਬਹੁਤ ਵਧੀਆ ਚੱਲਦੀ ਸੀ, ਪਰ ਉਹ ਮਸ਼ੀਨ ਥੋੜ੍ਹੀ ਪੁਰਾਣੀ ਸੀ ਅਤੇ ਸੌ ਐਮ ਐਮ ਦੀ ਸੀ, ਜਿਸ ਕਰਕੇ ਐਕਸਰੇ ਥੋੜ੍ਹੀ ਕਲੀਅਰਟੀ ਘੱਟ ਸੀ। ਅਸੀਂ ਕੋਸ਼ਿਸ਼ ਕਰਕੇ ਨਵੀਂ ਐਕਸਰੇ ਮਸ਼ੀਨ ਲਿੱਤੀ। ਹੁਣ ਸਾਡੇ ਕੋਲ ਪਿਛਲੇ ਮਹੀਨੇ ਤਿੰਨ ਸੌ ਐਮ ਐਮ ਦੀ ਨਵੀਂ ਮਸ਼ੀਨ ਆਈ ਹੈ। ਦੋ ਸਾਡੇ ਕੋਲ ਮਸ਼ੀਨਾਂ ਹੈਗੀਆਂ, ਦੋਨੇ ਮਸ਼ੀਨਾਂ ਚੱਲ ਰਹੀਆਂ, ਤੇ ਇਸ ਕਰਕੇ ਰਸ਼ ਵੀ ਜਿਵੇਂ ਪਹਿਲਾਂ ਰਸ਼ ਹੋ ਜਾਂਦਾ ਸੀ, ਮਰੀਜ਼ ਦੀ ਘੰਟਾ ਘੰਟਾ ਐਕਸਰੇ 'ਚ ਵਾਰੀ ਨਹੀਂ ਆਉਂਦੀ ਸੀ, ਉਹ ਬਹੁਤ ਵਧੀਆ ਹੋ ਗਿਆ। ਇਸ ਤੋਂ ਬਿਨਾਂ ਸਾਡੇ ਦੇਖੋ ਤੁਸੀਂ ਦੇਖਿਆ ਸਾਡੇ ਕੋਲ ਨਵੀਂ ਐਂਬੂਲੈਂਸ ਇੱਥੇ ਆ ਗਈ। ਉਹ ਅਸੀਂ ਕੋਸ਼ਿਸ਼ ਕੀਤੀ ਵੀ ਨਵੀਂ ਐਂਬੂਲੈਂਸ ਆ ਗਈ। ਇੱਕ ਸੌ ਚਾਰ ਦੀ ਸਰਵਿਸ ਨੂੰ ਹੋਰ ਵਧੀਆ ਕੋਸ਼ਿਸ਼ ਕੀਤੀ ਵੀ ਉਹਨੂੰ ਹੋਰ ਵਧਾਇਆ ਜਾਵੇ, ਇੱਕ ਸੌ ਅੱਠ ਦੀ ਸਰਵਿਸ ਨੂੰ। ਤੇ ਬਾਕੀ ਜੋ ਮੇਨ ਪ੍ਰੋਬਲਮ ਸੀ ਇੱਥੇ ਪਾਣੀ ਦੀ ਬਹੁਤ ਵੱਡੀ ਪ੍ਰੋਬਲਮ ਸੀ, ਜਿਹੜੀ ਕਿ ਲੋਕਲ ਲੋਕਾਂ ਦੇ ਸਹਿਯੋਗ ਨਾਲ, ਲੋਕਲ ਇੰਡਸਟਰੀਜ਼, ਲੋਕਲ ਲੋਕਲ ਜਿਹੜੇ ਵਪਾਰੀ ਲੋਕ ਜਾਂ ਹੋਰ ਸਾਰੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਅਸੀਂ ਬਾਹਰ ਸਾਰੀ ਪੇਮੈਂਟ ਲਵਾਈ ਹੈ। ਇਹ ਸਾਰਾ ਗੌਰਮੈਂਟ ਦਾ ਇੱਕ ਪੈਸਾ ਬਿਨਾਂ ਖਰਚ ਕੀਤੇ ਸਾਰਾ ਕੀਤਾ ਹੈ। ਥੋੜ੍ਹਾ ਜਿਹਾ ਕੰਮ ਰਹਿ ਗਿਆ, ਉਹ ਵੀ ਚਲੋ ਕੁਛ ਲੇਬਰ ਦੀ ਪ੍ਰੋਬਲਮ ਆ ਗਈ ਸੀ ਪਹਿਲਾਂ, ਹੋਲੀ ਹੋਲੀ ਕਰਕੇ ਲੇਬਰ ਚਲੀ ਗਈ, ਫਿਰ ਹਾੜੀ ਕਰਕੇ ਹੋ ਗਈ, ਫਿਰ ਇਲੈਕਸ਼ਨ ਟਾਈਮ ਹੋ ਗਿਆ, ਥੋੜ੍ਹਾ ਜਿਹਾ ਰਸਤਾ ਰਹਿੰਦਾ। ਉਹ ਮੈਂ ਆਪ ਡਿਸਾਈਡ ਕੀਤਾ ਵੀ ਜੋ ਮੇਰੀ ਰਿਟਾਇਰਮੈਂਟ ਦੇ ਜਿੱਦਣ ਮੇਰੇ ਫੰਡਸ ਆ ਗਏ, ਮੈਂ ਉਹ ਫੰਡ ਵਿੱਚੋਂ ਕੰਪਲੀਟ ਕਰਾਊਂਗਾ। ਐਸਟੀਮੇਟ ਉਹਦਾ ਅਪਰੋਕਸੀਮੇਟਲੀ ਇਕਵੰਜਾ ਪੰਜਾਹ ਇਕਵੰਜਾ ਹਜ਼ਾਰ ਹੈ, ਉਹ ਮੈਂ ਦੇ ਕੇ ਉਹ ਵੀ ਕੰਪਲੀਟ ਕਰਾ ਦੂੰਗਾ। ਦੋ ਚਾਰ ਦਿਨ ਜਦੋਂ ਵੀ ਇਲੈਕਸ਼ਨਾਂ ਤੋਂ ਬਾਅਦ ਉਹ ਕੰਮ ਸ਼ੁਰੂ ਹੋ ਜਾਊਗਾ।
ਸਰ, ਕਈ ਅਜਿਹੇ ਕੰਮ ਸੀ ਜਿਸ ਤਰ੍ਹਾਂ ਸੀਸੀਟੀਵੀ ਕਹਿ ਲਈਏ ਜਾਂ ਪੇਸ਼ੈਂਟ ਦੇ ਬੈਠਣ ਦਾ ਇੱਥੇ ਕੋਈ ਅਰੇਂਜਮੈਂਟ ਨਹੀਂ ਸੀ ਪਹਿਲਾਂ, ਤੁਹਾਡੇ ਕਾਰਜਕਾਲ ਦੇ ਦੌਰਾਨ ਇਹ ਕੰਮ ਪੂਰੇ ਹੋਏ ਨੇ, ਕਿੰਨੀ ਸੈਟੀਸਫੈਕਸ਼ਨ ਆਪਣੇ ਆਪ ਨੂੰ ਮਿਲਦੀ ਹੈ ਸਰ?
ਹਾਂਜੀ, ਦੇਖੋ, ਹਾਂ, ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਸੀ, ਦੇਖੋ ਸੀਸੀਟੀ ਕੈਮਰੇ ਸੀ ਪਹਿਲਾਂ, ਚਲੋ ਬੜੇ ਲੋ ਇੰਟੈਂਸਿਟੀ ਸੀ, ਕੁਛ ਤੋਂ ਪਤਾ ਨਹੀਂ ਲੱਗਦਾ ਸੀ, ਚੋਰੀਆਂ ਬਹੁਤ ਹੁੰਦੀਆਂ ਸੀ ਪਹਿਲਾਂ ਨਾ, ਸਾਈਕਲ ਸਟੈਂਡ ਵੀ ਨਹੀਂ ਸੀ, ਚੋਰੀਆਂ ਬਹੁਤ ਹੁੰਦੀਆਂ ਸੀ। ਆਲਮੋਸਟ ਹਰ ਹਫਤੇ ਇੱਕ ਅੱਧਾ ਕੋਈ ਕਦਮ ਕਿਸੇ ਦਾ ਮੋਟਰਸਾਈਕਲ ਚੋਰੀ ਹੋ ਗਿਆ। ਫਿਰ ਅਸੀਂ ਉਹਨੂੰ ਸਿਕਿਉਰਿਟੀ ਅਪਡੇਟ ਕੀਤੀ, ਸੀਸੀਟੀ ਕੈਮਰੇ ਹੋਰ ਲਵਾਏ। ਪਹਿਲਾਂ ਤਿੰਨ ਚਾਰ ਸੀਸੀਟੀ ਕੈਮਰੇ ਸੀ, ਇਸ ਟਾਈਮ ਸਾਡੇ ਕੋਲ ਬਾਰਾਂ ਜਾਂ ਸੋਲਾਂ ਸੋਲਾਂ ਸੀਸੀਟੀ ਕੈਮਰੇ ਲੱਗੇ, ਹਰ ਕਾਰਨਰ ਤੇ ਸੀਸੀਟੀ ਕੈਮਰਾ ਲੱਗਿਆ, ਉਹਦੀ ਪਾਵਰ ਵੱਧ ਗਈ, ਉਸ ਨਾਲ ਚੋਰੀਆਂ ਆਲਮੋਸਟ ਨਿਲ ਹੋ ਗਈਆਂ। ਤੇ ਇਸ ਤੋਂ ਬਿਨਾਂ ਜਿਵੇਂ ਤੁਸੀਂ ਹੋਰ ਕਿਹਾ ਕੰਮ, ਬੈਠਣ ਦਾ ਕੋਈ ਇੰਤਜ਼ਾਮ ਨਹੀਂ ਸੀ, ਲੋਕਾਂ ਦੇ ਬੈਠਣ ਦਾ ਕੋਈ ਇੰਤਜ਼ਾਮ ਨਹੀਂ ਸੀ, ਪੁਰਾਣੀਆਂ ਚੇਅਰ ਸੀ। ਉਹ ਸਾਡੇ ਜੋ ਸਾਡੇ ਆਫੀਸਰ ਦੇ ਸਹਿਯੋਗ ਨਾਲ ਸਾਨੂੰ ਚੇਅਰਸ, ਅਪਰੋਕਸੀਮੇਟਲੀ ਸੌ ਚੇਅਰ ਸਾਨੂੰ ਨਵੀਆਂ ਮਰੀਜ਼ਾਂ ਲਈ ਅਤੇ ਅਪਰੋਕਸੀਮੇਟਲੀ ਤੀਹ ਟੇਬਲ ਡਾਕਟਰਾਂ ਲਈ ਅਤੇ ਤੀਹ ਟੇਬਲਸ, ਜੋ ਤੀਹ ਕੁਰਸੀਆਂ ਡਾਕਟਰਾਂ ਵਾਲੀਆਂ ਕੁਰਸੀਆਂ ਸਾਨੂੰ ਪਿੱਛੇ ਮਿਲੀਆਂ, ਉਹ ਸਾਡਾ ਸਾਰਾ ਇੰਸਟਾਲ ਹੋ ਗਈਆਂ ਤੇ ਇਸ ਕਰਕੇ ਮਰੀਜ਼ਾਂ ਲਈ ਬੈਠਣ ਦੀ ਬਹੁਤ ਉਸ ਨਾਲ ਸੌਖਾ ਹੋਇਆ।
ਸਰ, ਅੱਜ ਰਿਟਾਇਰ ਹੋ ਰਹੇ ਹੋ, ਆਖਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਅਤੇ ਗਰਮੀ ਤੋਂ ਬਚਣ ਦੇ ਲਈ ਕੀ ਸੁਝਾਅ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ, ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ, ਜਿਵੇਂ ਆਪਾਂ ਨੂੰ ਪਤਾ ਵੀ ਸਾਰੇ ਪਿਛਲੇ ਰਿਕਾਰਡ ਟੁੱਟ ਰਹੇ ਹੈ। ਉਸ ਆਪਾਂ ਇਹੀ ਲੋਕਾਂ ਨੂੰ ਇਹੀ ਹੈ ਵੀ ਆਪਣਾ ਚਲੋ ਵੱਧ ਤੋਂ ਵੱਧ ਧਿਆਨ ਰੱਖੋ, ਜਿੱਥੇ ਵੀ ਪੋਸੀਬਲ ਹੋ ਸਕੇ ਧੁੱਪ ਵਿੱਚ ਨਾ ਜਾਓ। ਖਾਸ ਕਰਕੇ ਜਿਵੇਂ ਆਪਾਂ ਕਹਿੰਦੇ ਗਿਆਰਾਂ ਤੋਂ ਤਿੰਨ ਵਜੇ ਤੱਕ ਤਾਂ ਧੁੱਪ ਬਹੁਤ ਜ਼ਿਆਦਾ ਹੁੰਦੀ, ਅਵੋਇਡ ਕਰੋ, ਪਰ ਫਿਰ ਵੀ ਬਹੁਤ ਵਾਰੀ ਆਪਾਂ ਨੂੰ ਜਾਣਾ ਪੈਂਦਾ ਹੈ। ਉਸ 'ਚ ਇਹੀ ਹੈ ਵੀ ਆਪਾਂ ਸਿਰ ਢੱਕ ਕੇ ਜਾਈਏ, ਪਾਣੀ ਦੀ ਵਰਤੋਂ ਵੱਧ ਵੱਧ ਪੀਏ, ਜਿਹੜਾ ਪਾਣੀ ਨਿੰਬੂ ਪਾਣੀ ਬੈਸਟ ਹੈ ਗਰਮੀ 'ਚ, ਕਿਉਂਕਿ ਇਲੈਕਟ੍ਰੋਲਾਈਟ ਲਾਸ ਬਹੁਤ ਹੁੰਦੇ ਹੈ। ਪਾਣੀ ਜ਼ਰੂਰ ਪੀਂਦੇ ਰਹਿਣਾ, ਹਰ ਘੰਟੇ ਘੰਟੇ ਬਾਅਦ ਪਾਣੀ ਪੀਂਦੇ ਰਹਿਣਾ। ਧਿਆਨ ਰੱਖੋ ਵੀ ਤੁਹਾਨੂੰ ਪਿਸ਼ਾਬ ਖੁੱਲ੍ਹ ਕੇ ਆ ਰਿਹਾ ਹੈ, ਉਹਦੀ ਨਿਸ਼ਾਨੀ ਇਹੀ ਹੁੰਦੀ ਹੈ ਵੀ ਜੇ ਪਿਸ਼ਾਬ ਘੱਟ ਆ ਰਿਹਾ ਤਾਂ ਤੁਹਾਡੇ 'ਚ ਪਾਣੀ ਦੀ ਕਮੀ ਹੈ, ਠੀਕ ਹੈ। ਉਹ 'ਚ ਆਪਣਾ ਰੱਖੋ, ਗਰਮੀ ਤੋਂ ਬਚ ਕੇ ਰੱਖੋ, ਆਪਣੀ ਠੰਡੀ ਜਗ੍ਹਾ 'ਤੇ ਰਹੋ। ਜਿੰਨਾ ਵੀ ਆਪਦੇ ਆਪ ਨੂੰ ਗਰਮੀ ਤੋਂ ਬਚਾਇਆ ਜਾਵੇ ਉਨਾ ਚੰਗਾ ਹੈ।
ਅ, ਸਰ, ਸ਼ਹਿਰ ਵਾਸੀ ਜਾਂ ਇਲਾਕਾ ਵਾਸੀ ਤੁਹਾਨੂੰ ਆਪਣੇ ਪਰਿਵਾਰਕ ਮੈਂਬਰਾਂ ਦੀ ਤਰ੍ਹਾਂ ਮਿਲਦੇ ਨੇ, ਅ, ਉਹਨਾਂ ਲੋਕਾਂ ਦੇ ਪਿਆਰ ਦੇ ਲਈ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਦੇਖੋ, ਮੈਂ ਪਹਿਲੇ ਹੀ ਕਹਿ ਚੁੱਕਿਆ, ਬਹੁਤ ਬਹੁਤ ਜ਼ਿਆਦਾ ਪਿਆਰ ਮਿਲਿਆ ਕੁਰਾਲੀ ਤੋਂ ਮੈਨੂੰ। ਜਦੋਂ ਕਿ ਮੈਂ ਫਸਟ ਟਾਈਮ ਇੱਥੇ ਆਇਆ ਸੀ ਕੁਰਾਲੀ, ਜਿਵੇਂ ਦੱਸਿਆ ਵੀ ਬਹੁਤ ਨੈਗੇਟਿਵ ਫੀਡਬੈਕ ਮੈਨੂੰ ਮਿਲੀ ਸੀ, ਪਰ ਚਲੋ ਫਿਰ ਵੀ ਮੈਂ ਉਹਨਾਂ ਨੂੰ ਬਹੁਤ ਇਹੀ ਕਹੂੰਗਾ ਵੀ ਕੁਰਾਲੀ ਵਾਲਿਆਂ ਦਾ ਮੇਰਾ ਬਹੁਤ ਧੰਨਵਾਦ, ਬਹੁਤ ਉਹਨਾਂ ਨੇ ਮੈਨੂੰ ਆਪਦੇ ਬੇਟੇ ਵਾਂਗੂ ਪਿਆਰ ਦਿੱਤਾ ਤੇ ਮੈਂ ਵੀ ਕੋਸ਼ਿਸ਼ ਕੀਤੀ ਵੀ ਚਲੋ ਜੋ ਵੀ ਇੱਥੇ ਡਿਵੈਲਪਮੈਂਟ ਹੋ ਸਕਦੀ ਸੀ, ਮੇਰੇ ਹੱਥ ਵਿੱਚ ਸੀ, ਮੈਂ ਉਹ ਕਰਨ ਦੀ ਕੋਸ਼ਿਸ਼ ਕੀਤੀ ਤੇ ਅੱਗੇ ਤੋਂ ਵੀ ਮੈਂ ਯਾਦ ਹੀ ਰੱਖੂੰਗਾ। ਇਹ ਨਹੀਂ ਵੀ ਮੈਂ ਚਲੋ ਰਿਟਾਇਰ ਹੋ ਗਿਆ, ਕੁਰਾਲੀ ਨਾਲ ਮੇਰਾ ਪਿਆਰ ਹਮੇਸ਼ਾ ਬਣਿਆ ਰਹੂਗਾ ਤੇ ਮੈਂ ਕਿਸੇ ਟਾਈਮ ਵੀ ਜ਼ਰੂਰਤ ਹੋਵੇ ਹਸਪੀਟਲ ਨੂੰ, ਕਿਸੇ ਪ੍ਰਾਈਵੇਟ ਬੰਦੇ ਨੂੰ, ਮੇਰਾ ਨੰਬਰ ਮੈਂ ਸਭ ਨੂੰ ਆਲਮੋਸਟ ਦਿੱਤੇ ਹੋਏ ਹੈ, ਚੌਵੀ ਘੰਟੇ ਮੈਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ।
Thank you sir.